ਸਿੱਖ ਕੌਮ ਤੇ ਹੱਦੋਂ ਵੱਧ ਤਸ਼ੱਦਦ ਕਰਨ ਵਾਲੇ ਮੀਰ ਮੰਨੂ ਦੀ ਅੱਜ ਆਪਾਂ ਛੋਟੀ ਜਿਹੀ ਸਟੋਰੀ ਕਵਰ ਕਰਾਂਗੇ। ਮੀਰ ਮੰਨੂ ਘੋੜੇ ਤੇ ਚੜ੍ਹਨ ਲੱਗਦਾ ਤੇ ਉਹਦਾ ਪੈਰ ਘੋੜੇ ਦੀ ਰਕਾਬ ਦੇ ਵਿੱਚ ਫਸ ਜਾਂਦਾ ਤੇ ਘੋੜਾ ਉਵੇਂ ਹੀ ਫਸੇ ਪੈਰ ਤੋਂ ਭੱਜ ਪੈਂਦਾ ਤੇ ਮੀਰ ਮੰਨੂ ਪਿੱਛੇ ਉਵੇਂ ਘੜੀਸਦਾ ਤੁਰਿਆ ਜਾਂਦਾ। ਪਹਿਲਾਂ ਤਾਂ ਢੂਹੀ ਛਿੱਲੀ ਜਾਂਦੀ ਆ, ਸਾਰਾ ਸਰੀਰ ਛਿੱਲਿਆ ਜਾਂਦਾ ਤੇ ਸਿਰ ਜਿਹੜਾ ਪੱਥਰਾਂ ਦੇ ਨਾਲ ਵੱਜ ਵੱਜ ਕੇ ਤੇ ਮੀਰ ਮੰਨੂ ਦੀ ਮੌਤ ਹੋ ਜਾਂਦੀ ਆ। ਮੀਰ ਮੰਨੂ ਦੀ ਮੌਤ ਹੋ ਜਾਂਦੀ ਆ ਤੇ ਥੋੜ੍ਹੇ ਜਿਹੇ ਟਾਈਮ ਦੇ ਬਾਅਦ ਜਿਹੜੇ ਆ ਮੀਰ ਮੰਨੂ ਦਾ ਮੁੰਡਾ ਸੀਗਾ 4 ਕੁ ਸਾਲਾਂ ਦਾ, ਤੇ 4 ਕੁ ਸਾਲਾਂ ਦੇ ਮੁੰਡੇ ਦੀ ਚੇਚਕ ਨਾਲ ਮੌਤ ਹੋ ਜਾਂਦੀ ਆ ਤੇ ਲਾਹੌਰ ਦਾ ਸ਼ਾਸਨ ਮੀਰ ਮੰਨੂ ਦੀ ਘਰ ਵਾਲੀ ਸਾਂਭ ਲੈਂਦੀ ਆ। ਤੇ ਉਸ ਤੋਂ ਪਹਿਲਾਂ ਕਈ ਮਹੀਨੇ ਹੋ ਗਏ ਸੀਗੇ ਕਿ ਮੀਰ ਮੰਨੂ ਨੇ ਆਪਦੀਆਂ ਫੌਜਾਂ, ਜਿਹੜੀਆਂ ਫੌਜ ਸੀਗੀਆਂ, ਆਪਦੇ ਸਿਪਾਹੀ ਸੀਗੇ, ਉਹਨਾਂ ਨੂੰ ਤਨਖਾਹਾਂ ਨਹੀਂ ਦਿੱਤੀਆਂ ਸੀਗੀਆਂ ਤੇ ਉਹ ਸਿਪਾਹੀ ਵੀ ਤੇ ਫੌਜ ਇਹ ਗੱਲ ਸਮਝ ਗਈ ਸੀਗੀ ਵੀ ਹੁਣ ਸ਼ਾਸਨ ਦੇ ਵਿੱਚ ਬੜੇ ਫੇਰ ਬਦਲ ਹੋਣਗੇ। ਤੇ ਉਹ ਕੀ ਕਰਦੇ ਆ, ਮੀਰ ਮੰਨੂ ਦੀ ਜਿਹੜੀ ਲਾਸ਼ ਦੇਣ ਤੋਂ ਇਨਕਾਰ ਕਰ ਦਿੰਦੇ ਆ, ਕਹਿੰਦੇ ਅਸੀਂ ਇਹਦੀ ਲਾਸ਼ ਨਹੀਂ ਦੇਣੀ ਗੀ, ਜਾਂ ਸਾਡੀਆਂ ਪਹਿਲਾਂ ਤਨਖਾਹਾਂ ਦਿਓ। ਇਵੇਂ ਕਰਕੇ ਮੀਰ ਮੰਨੂ ਦੀ ਲਾਸ਼ ਗਲਣ ਲੱਗ ਜਾਂਦੀ ਆ, ਉਹਦੇ ਕੀੜੇ ਚੱਲ ਪੈਂਦੇ ਆ, ਮੁਸ਼ਕ ਮਾਰਨ ਲੱਗ ਜਾਂਦਾ। ਤਾਂ ਫਿਰ ਉਹਦੀ ਘਰ ਵਾਲੀ ਆਪਦੇ ਗਹਿਣੇ ਵੇਚਦੀ ਆ ਤੇ ਹੋਰ ਜ਼ਰੂਰੀ ਜਿਹੜੀਆਂ ਵਸਤੂਆਂ ਹੁੰਦੀਆਂ ਘਰ ਦੇ ਵਿੱਚ ਉਹ ਵੇਚਦੀ ਆ ਤੇ 3 ਲੱਖ ਜਿਹੜਾ ਕਰਦੀ ਆ, ਮੋਹਰਾਂ ਇਕੱਠੀਆਂ ਕਰਦੀ ਆ ਤੇ ਫੌਜੀਆਂ ਦੀ ਤੇ ਸਿਪਾਹੀਆਂ ਦੀ ਜਿਹੜੀ ਤਨਖਾਹ ਉਹ ਦਿੰਦੀ ਆ ਤੇ ਫੇਰ ਫੌਜੀ ਜਿਹੜੇ ਹੁੰਦੇ ਆ ਤੇ ਮੀਰ ਮੰਨੂ ਦੀ ਲਾਸ਼ ਉਹਦੇ ਸਪੁਰਦ ਕਰਦੇ ਆ, ਤਾਂ ਫਿਰ ਉਦੋਂ ਬਾਅਦ ਉਹਨੂੰ ਦਫਨਾਉਂਦੀ ਆ। ਸੋ ਪਾਪੀਆਂ ਦਾ ਨਾਸ਼ ਇਵੇਂ ਹੀ ਹੋਇਆ। ਸੋ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਓ। ਬਹੁਤ ਬਹੁਤ ਧੰਨਵਾਦ।